ਦੇਖੋ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਆ ਔਰ ਜਿਹੜੀ ਉਹਨੇ ਸ਼ਬਦਾਵਲੀ ਪਰਸੋਂ ਬੋਲੀ ਆ ਉੱਥੇ ਗਿੱਦੜਬਾਹੇ 'ਚ, ਮੈਨੂੰ ਲੱਗਦਾ ਉਹਨੂੰ ਕੋਈ ਵੀ ਜਿਹੜਾ ਆ ਉਹਨੂੰ ਚੰਗਾ ਨਹੀਂ ਕਹਿ ਸਕਦਾ। ਇੰਨੀ ਘਟੀਆ ਸ਼ਬਦਾਵਲੀ ਧੀਆਂ ਭੈਣਾਂ। ਔਰ ਮੈਨੂੰ ਲੱਗਦਾ ਹੈ ਵੀ ਸਭ ਤੋਂ ਵੱਡੇ ਅਫਸੋਸ ਦੀ ਗੱਲ ਤੇ ਇਹ ਆ ਵੀ ਅੰਮ੍ਰਿਤਾ ਵੜਿੰਗ ਨਾਲ ਖੜੀ ਦੰਦ ਕੱਢ ਰਹੀ। ਜਦੋਂ ਤੂੰ ਧੀਆਂ ਭੈਣਾਂ ਬਾਰੇ ਤੁਹਾਡਾ ਲੀਡਰ ਕਹਿ ਰਿਹਾ ਤੇ ਤੂੰ ਘੱਟੋ ਘੱਟ ਉਹਨੂੰ ਟੋਕ ਤੇ ਸਹੀ। ਸੋ ਚੰਨੀ ਸਾਹਿਬ ਮੀ ਟੂ ਲਈ ਜਾਣੇ ਜਾਂਦੇ ਆ। ਉਹਨਾਂ ਨੇ ਆਪਣੀ ਉਸੇ ਸੋਚ ਦਾ ਪ੍ਰਗਟਾਵਾ ਜਿਹੜਾ ਹੈ ਗਿੱਦੜਬਾਹੇ ਕੀਤਾ। ਇਹਨਾਂ ਦਾ ਕਿਰਦਾਰ ਹੀ ਇਹ, ਇਹਨਾਂ ਦੀਆਂ ਕਰਤੂਤਾਂ, ਕਿਰਦਾਰ, ਕਾਰ ਵਿਹਾਰ ਇਹੀ ਆ।
ਅੱਜ ਮੋਹਾਲੀ ਦੇ ਵਿੱਚ ਪੰਚਾਂ ਨੂੰ ਸਹੁੰ ਚੁਕਵਾਈ ਗਈ ਹੈ। ਅੱਜ ਤੋਂ ਟਰਮ ਸ਼ੁਰੂ ਹੋ ਗਈ ਪੰਚਾਇਤਾਂ ਦੀ ਕਿ ਜੋ ਪਿੰਡਾਂ ਦੇ ਕੰਮ ਹੋਣਗੇ। ਉੱਥੇ ਬਹੁਤ ਸਾਰੇ ਲੀਡਰਾਂ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਕੰਗ ਸਾਹਿਬ ਵੀ ਪਹੁੰਚੇ ਨੇ। ਕੰਗ ਸਾਹਿਬ, ਕੀ ਕਹਿਣਾ ਚਾਹੋਗੇ? ਸਰਕਾਰ ਦੇ ਵਿੱਚ ਪਹਿਲੀ ਵਾਰ ਪੰਚਾਇਤਾਂ ਬਣੀਆਂ ਔਰ ਵੱਖਰਾ ਮਾਹੌਲ ਦੇਣ ਦੀ ਇੱਕ ਜਿਹੜੀ ਪਹਿਲਾਂ ਅਕਾਲੀ ਦਲ ਕਾਂਗਰਸ ਆਉਂਦੀ ਰਹੀ ਆ, ਵੱਖਰਾ ਮਾਹੌਲ ਕਿਵੇਂ ਦਿੱਤਾ ਜਾਊਗਾ?
ਦੇਖੋ, ਗੱਲ ਇਹ ਆ, ਪੰਚਾਇਤ ਜਿਹੜੀ ਉਹ ਕੜੀ ਆ ਜਿਹੜੀ ਸਭ ਤੋਂ ਸਾਰਥਕ ਭੂਮਿਕਾ ਅਦਾ ਕਰ ਸਕਦੀ ਆ ਪਿੰਡ ਦੇ ਔਰ ਸੂਬੇ ਦੇ ਵਿਕਾਸ 'ਚ। ਔਰ ਪੰਚਾਇਤਾਂ ਅਗਰ ਵਿਦਆਊਟ ਧੜੇਬਾਜ਼ੀ ਤੋਂ ਕੰਮ ਕਰਨਗੀਆਂ ਤੇ ਸੁਭਾਵਿਕ ਤੌਰ ਤੇ ਆ ਵੀ ਉਸ ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ ਔਰ ਡਿਵੈਲਪਮੈਂਟ ਕੋਈ ਰੋਕ ਨਹੀਂ ਸਕਦਾ। ਔਰ ਇਸ ਕਰਕੇ ਮਾਨ ਸਾਹਿਬ ਦੀ ਅਗਵਾਈ 'ਚ ਲਗਾਤਾਰ ਅਸੀਂ ਬੇਨਤੀ ਕੀਤੀ ਹੈ, ਸਹਿਮਤੀ ਨਾਲ ਬਣਾਓ ਸਰਪੰਚ ਪੰਚ। ਔਰ ਅੱਜ ਜਿੰਨੇ ਪੰਚ ਸਾਹਿਬਾਨ ਅੱਜ ਆਏ ਆ ਮੋਹਾਲੀ 'ਚ, ਉੱਥੇ ਸਾਰਿਆਂ ਦਾ ਜਿੱਥੇ ਉਹਨਾਂ ਨੂੰ ਧੰਨਵਾਦ ਕਰਦੇ ਆ, ਉਹਨਾਂ ਨੂੰ ਵਧਾਈਆਂ ਦਿੰਦੇ, ਉੱਥੇ ਸ਼ੁਭ ਕਾਮਨਾਵਾਂ ਵੀ ਆ ਕਿ ਉਹ ਆਉਣ ਵਾਲੇ ਟਾਈਮ 'ਚ ਬਿਹਤਰ ਤਰੀਕੇ ਨਾਲ ਆਪਣੇ ਆਪਣੇ ਪਿੰਡਾਂ ਦਾ ਵਿਕਾਸ ਕਰਨਗੇ।
ਇਹ ਬੜੇ ਬੜੇ ਜ਼ਰੂਰੀ ਇਹ 2 ਸਾਲ ਨੇ ਖਾਸ ਤੌਰ ਤੇ, ਕਿਉਂਕਿ ਉਸ ਤੋਂ ਬਾਅਦ ਤਾਂ ਸਰਕਾਰ ਨੇ ਵੀ ਆਪਣੀ ਤੇ ਅਗਲੀ ਤਿਆਰੀ ਦੇ ਵਿੱਚ ਲੱਗ ਜਾਣਾ, ਅਗਲੀ ਇਲੈਕਸ਼ਨ ਲੜਨ ਦੇ ਵਿੱਚ। ਇਹਨਾਂ 2 ਸਾਲਾਂ ਦਾ ਕੋਈ ਪਲਾਨ ਕਿਸੇ ਤਰ੍ਹਾਂ ਦਾ ਕਿ ਕਿਵੇਂ ਕਿਵੇਂ ਬਹੁਤ ਸਾਰੇ ਕੰਮ ਬੜੇ ਟਾਈਮ ਤੋਂ ਵੀ ਅਟਕੇ ਪਏ ਸੀਗੇ, ਬਹੁਤ ਸਾਰਾ ਉਲਾਂਭਾ ਸੀਗਾ ਕਿਤੇ ਨਾ ਕਿਤੇ, ਉਹ ਹੁਣ ਲੱਗਦਾ ਕਿ 2 ਸਾਲਾਂ ਦੇ ਵਿੱਚ ਵਿੱਚ ਉਲਾਂਭੇ ਦੂਰ ਹੋ ਜਾਣ?
ਦੇਖੋ, ਡਿਵੈਲਪਮੈਂਟ ਕੰਟੀਨਿਊ ਪ੍ਰੋਸੈਸ ਹੈ ਔਰ ਪਿਛਲੇ 2, 2.25, 2.5 ਸਾਲਾਂ 'ਚ ਮਾਨ ਸਾਹਿਬ ਨੇ ਕਾਫੀ ਚੰਗੇ ਜਿਹੜੇ ਆ ਕਦਮ ਚੁੱਕੇ ਆ ਪੰਜਾਬ ਦੀ ਬਿਹਤਰੀ ਲਈ, ਬਿਜਲੀ ਫ੍ਰੀ ਤੋਂ ਲੈ ਕੇ ਨੌਕਰੀਆਂ ਦੇਣ ਤੱਕ, ਇਰੀਗੇਸ਼ਨ ਵਾਟਰ ਦਾ ਏਰੀਆ ਵਧਾਉਣ 'ਚ। ਸੋ ਸੁਭਾਵਿਕ ਤੌਰ ਤੇ ਅਗਲੇ 2.25 ਸਾਲਾਂ 'ਚ, 2.5 ਸਾਲਾਂ 'ਚ ਜਿਹੜੇ ਪੈਂਡਿੰਗ ਹੈ ਉਹ ਵੀ ਕੰਮ ਕਰਾਂਗੇ। ਔਰ ਪਰਚਾ ਕਲਚਰ, ਪਿੰਡਾਂ 'ਚ ਦੁਸ਼ਮਣੀਆਂ, ਇਹ ਤਮਾਮ ਜਿਹੜੇ ਪੰਜਾਬ ਤੇ ਨੌਜਵਾਨੀ ਨੂੰ ਸਿੱਧੀ ਦਿਸ਼ਾ ਦੇਣੀ, ਉਹ 'ਤੇ ਮਾਨ ਸਾਹਿਬ ਦੀ ਸਰਕਾਰ ਕੰਮ ਕਰ ਰਹੀ।
ਅੱਛਾ, ਕੱਲ੍ਹ ਨੂੰ ਵੋਟਾਂ ਪੈ ਰਹੀਆਂ ਨੇ ਖਾਸ ਤੌਰ 'ਤੇ ਚਾਰ ਜ਼ਿਮਨੀ, ਇਸ ਨੂੰ ਕਿਤੇ ਨਾ ਕਿਤੇ ਸੈਮੀਫਾਈਨਲ ਵੀ ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੀ ਵਿਧਾਨ ਸਭਾ ਤੋਂ ਪਹਿਲਾਂ ਸੈਮੀਫਾਈਨਲ ਹੈ। ਇਹ ਸੈਮੀਫਾਈਨਲ ਦੇ ਵਿੱਚ ਕੀ ਉਮੀਦ ਰੱਖਦੇ ਹੋ, ਕੀ ਕਹਿਣਾ ਚਾਹੋਗੇ ਲੋਕਾਂ?
ਦੇਖੋ, ਅਸੀਂ ਤੇ ਆਪ ਇਲੈਕਸ਼ਨ 'ਚ ਮੈਂ ਵੀ ਰਾਤ 11-12 ਵਜੇ ਆਇਆ। ਜੋ ਸਮੀਕਰਨ ਹੈ ਜੋ ਤਮਾਮ ਲੋਕਾਂ ਦੀ ਆਵਾਜ਼ ਹੈ, ਜੋ ਤਮਾਮ ਤਰ੍ਹਾਂ ਦੀ ਲੋਕਾਂ ਦੀ ਜੋ ਸੋਚ ਹੈ, ਕੈਂਡੀਡੇਟਾਂ ਦਾ ਕਿਰਦਾਰ ਹੈ, ਕੈਂਡੀਡੇਟਾਂ ਦਾ ਜੋ ਕਾਰ ਵਿਵਹਾਰ ਹੈ ਲੋਕਾਂ ਦਾ, ਮਾਨ ਸਾਹਿਬ ਦੀ ਸਰਕਾਰ ਦੀ 2-2.5 ਸਾਲਾਂ ਦੀ ਕਾਰਗੁਜ਼ਾਰੀ ਤੋਂ ਸਾਨੂੰ ਇਹ ਲੱਗਦਾ ਹੈ ਵੀ ਇਹ ਸਾਰੇ ਸਮੀਕਰਨ ਚ ਆਮ ਆਦਮੀ ਪਾਰਟੀ ਚਾਰੇ ਸੀਟਾਂ ਜਿੱਤੂਗੀ ਔਰ ਚੰਗੇ ਮਾਰਜਨ ਨਾਲ ਜਿੱਤੂਗੀ।
ਅੱਛਾ, ਚਰਨਜੀਤ ਸਿੰਘ ਚੰਨੀ ਹੋਰਾਂ ਬਾਰੇ ਕੀ ਕਹਿਣਾ ਚਾਹੋਗੇ? ਅੱਜ ਨੋਟਿਸ ਮਿਲਿਆ ਉਹਨਾਂ ਨੂੰ।
ਦੇਖੋ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਆ ਔਰ ਜਿਹੜੀ ਉਹਨੇ ਸ਼ਬਦਾਵਲੀ ਪਰਸੋਂ ਬੋਲੀ ਆ ਉੱਥੇ ਗਿੱਦੜਬਾਹੇ 'ਚ, ਮੈਨੂੰ ਲੱਗਦਾ ਉਹਨੂੰ ਕੋਈ ਵੀ ਜਿਹੜਾ ਆ ਉਹਨੂੰ ਚੰਗਾ ਨਹੀਂ ਕਹਿ ਸਕਦਾ। ਇੰਨੀ ਘਟੀਆ ਸ਼ਬਦਾਵਲੀ ਧੀਆਂ ਭੈਣਾਂ ਲਈ, ਭਾਈਚਾਰਿਆਂ ਲਈ। ਔਰ ਮੈਨੂੰ ਲੱਗਦਾ ਹੈ ਵੀ ਸਭ ਤੋਂ ਵੱਡੇ ਅਫਸੋਸ ਦੀ ਗੱਲ ਤੇ ਇਹ ਆ ਵੀ ਅੰਮ੍ਰਿਤਾ ਵੜਿੰਗ ਨਾਲ ਖੜੀ ਦੰਦ ਕੱਢ ਰਹੀ ਹੈ ਕਿ ਜਦੋਂ ਤੂੰ ਧੀਆਂ ਭੈਣਾਂ ਬਾਰੇ ਤੁਹਾਡਾ ਲੀਡਰ ਕਹਿ ਰਿਹਾ ਤੇ ਤੂੰ ਘੱਟੋ ਘੱਟ ਉਹਨੂੰ ਟੋਕ ਤੇ ਸਹੀ। ਸੋ ਚੰਨੀ ਸਾਹਿਬ ਮੀ ਟੂ ਲਈ ਜਾਣੇ ਜਾਂਦੇ ਆ। ਉਹਨਾਂ ਨੇ ਆਪਣੀ ਉਸੇ ਸੋਚ ਦਾ ਪ੍ਰਗਟਾਵਾ ਜਿਹੜਾ ਹੈ ਗਿੱਦੜਬਾਹੇ ਕੀਤਾ। ਇਹਨਾਂ ਦਾ ਕਿਰਦਾਰ ਹੀ ਇਹ ਆ, ਇਹਨਾਂ ਦੀਆਂ ਕਰਤੂਤਾਂ, ਕਿਰਦਾਰ, ਕਾਰ ਵਿਹਾਰ ਇਹੀ ਆ। ਇਹ ਲੋਕ ਜਿਹੜੇ ਆ ਔਰਤਾਂ ਬਾਰੇ, ਇਹ ਲੋਕ ਧੀਆਂ ਭੈਣਾਂ ਬਾਰੇ ਮਾੜੀ ਸੋਚ ਰੱਖਦੇ ਆ, ਬੇਸ਼ੱਕ ਇਹ ਵੱਡੇ ਵੱਡੇ ਅਹੁਦਿਆਂ ਤੇ ਰਹਿ ਲਏ ਆ।